ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਲਵਿੰਦਰ ਸਿੰਘ ਸੇਖੋਂ। ਕਲਮਾਂ ਦੇ ਕਾਫਲੇ ਜੋ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ, ਜਿਹਦੇ ਵਿੱਚ ਹਰ ਵਾਰੀ ਆਪ ਜੀ ਦੇ ਰੂਬਰੂ ਅਸੀਂ ਇੱਕ ਨਵਾਂ ਹੀ ਲਿਖਾਰੀ, ਨਵਾਂ ਲੇਖਕ, ਨਵੀਂ ਸੇਧ ਦੇਣ ਵਾਲੇ ਹਰ ਇੱਕ ਇਨਸਾਨ ਨੂੰ ਆਪ ਜੀ ਦੇ ਰੂਬਰੂ ਕਰਾਉਂਦੇ ਹਾਂ। ਅੱਜ ਅਸੀਂ ਨਵੀਂ ਇੱਕ ਸ਼ਖਸੀਅਤ ਲੈ ਕੇ ਆਪ ਜੀ ਦੇ ਰੂਬਰੂ ਹਾਜ਼ਰ ਹਾਂ। ਉਹ ਸ਼ਖਸੀਅਤ ਵੇਰਕੇ ਤੋਂ ਨੇ, ਜਿਨ੍ਹਾਂ ਦਾ ਨਾਂ ਕਿਰਪਾਲ ਸਿੰਘ ਵੇਰਕਾ, ਕਿੱਤੇ ਵਜੋਂ ਮਾਸਟਰ ਨੇ। ਅੱਜ ਮੈਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਨਾ ਔਰ ਉਹਨਾਂ ਦੇ ਵਿਚਾਰ ਸੁਣਦੇ ਹਾਂ, ਉਹਨਾਂ ਦੀ ਲਿਖਤੀ ਸੁਣਦੇ ਹਾਂ, ਉਹਨਾਂ ਦੀਆਂ ਕਿੰਨੀਆਂ ਕਿਤਾਬਾਂ ਆਈਆਂ ਉਹਨਾਂ ਬਾਰੇ ਪੁੱਛਾਂਗੇ, ਉਹਨਾਂ ਦੇ ਜੀਵਨ ਬਾਰੇ ਪੁੱਛਾਂਗੇ। ਆਪ ਸਭ ਨੇ ਮੇਰਾ ਸਾਥ ਦੇਣਾ। ਹਾਂਜੀ ਕਿਰਪਾਲ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਸਭ ਤੋਂ ਪਹਿਲਾਂ ਵਤਨ ਮਿੱਟੀ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਹਾਂਜੀ ਕਿਰਪਾਲ ਸਿੰਘ ਜੀ, ਮੈਨੂੰ ਆਪ ਜੀ ਦੇ ਇੱਕ ਦੋਸਤ, ਬੜੇ ਅਜੀਜ਼ ਮਿੱਤਰ ਨੇ, ਸ਼ਾਇਰ ਦਿਲਦਾਰ ਸਿੰਘ ਜੀ ਦਰਦੀ ਜਿਨ੍ਹਾਂ ਨੇ ਤੁਹਾਡੇ ਰੂਬਰੂ ਤੁਹਾਡੇ ਨਾਲ ਮੁਲਾਕਾਤ ਕਰਨ ਦਾ ਮੁਲਾਕਾਤ ਵਾਸਤੇ ਤੁਹਾਡੇ ਨਾਲ ਮੌਕਾ ਦਿੱਤਾ ਮੈਨੂੰ ਅੱਜ।
ਜੀ, ਹਾਂਜੀ ਹਾਂਜੀ।
ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਇਹ ਲਿਖ ਕਦੋਂ ਤੋਂ ਰਹੇ ਹੋ?
ਇਹ ਜੀ ਬਚਪਨ ਤੋਂ ਹੀ ਜਿਹੜਾ ਦਸਵੀਂ ਤੋਂ ਬਾਅਦ ਜਦੋਂ ਅਸੀਂ ਪੰਜਾਬੀ ਪੜ੍ਹਨੀ ਸ਼ੁਰੂ ਕੀਤੀ, ਉਹਦੇ ਵਿੱਚ ਵੱਖਰੇ ਵੱਖਰੇ ਗੀਤ ਕਵਿਤਾਵਾਂ ਜਿਹੜੀਆਂ ਉਹ ਜਦੋਂ ਛਪੀਆਂ, ਉਹਨਾਂ ਨੂੰ ਪੜ੍ਹਿਆ ਕਰਨਾ ਅਤੇ ਸ਼ੌਂਕ ਪੈਦਾ ਹੋ ਗਿਆ ਲਿਖਣ ਦਾ ਜੀ।
ਹਾਂਜੀ, ਹਾਂਜੀ, ਅੱਛਾ।
ਹਾਂਜੀ।
ਤੇ ਹੁਣ ਤੱਕ ਕਿਤਾਬਾਂ ਵੀ ਲਿਖੀਆਂ ਨੇ ਤੁਸੀਂ ਅੱਜ ਤੱਕ ਕੋਈ?
ਹਾਂਜੀ ਜੀ, ਮੇਰੀ ਇਹ ਪਲੇਠੀ ਜਿਹੜੀ ਪੁਸਤਕ ਆ ਬੋਲਦੇ ਹਰਫ, ਉਹ ਦੋ ਹਜ਼ਾਰ ਪੰਜ ਵਿੱਚ ਰਿਲੀਜ਼ ਹੋਈ।
ਅੱਛਾ ਜੀ, ਅੱਛਾ ਜੀ।
ਅਤੇ ਉਸ ਤੋਂ ਬਾਅਦ ਕਾਨੂੰਨੀ ਸਕੰਜਾ ਇੱਕ ਮੈਗਜ਼ੀਨ ਜਿਹੜਾ ਉਹ ਅੰਮ੍ਰਿਤਸਰ ਤੋਂ ਛਪਦਾ ਰਿਹਾ ਜੀ, ਉਹਦੇ ਵਿੱਚ ਵੀ ਮੇਰੀਆਂ ਰਚਨਾਵਾਂ ਆਉਂਦੀਆਂ ਰਹੀਆਂ।
ਹਾਂ ਹਾਂ ਹਾਂ।
ਰਜਨੀ ਮੈਗਜ਼ੀਨ 'ਚ ਉਹਦੇ ਵਿੱਚ ਵੀ ਆਪਣੀਆਂ ਰਚਨਾਵਾਂ ਜਿਹੜੀਆਂ ਉਹ ਛਪੀਆਂ ਨੇ।
ਅੱਛਾ, ਕਾਫੀ ਉਦੋਂ ਤੋਂ ਛਪਦੇ ਆ ਰਹੇ ਆ, ਦੋ ਹਜ਼ਾਰ ਪੰਜ ਤੋਂ ਹੀ?
ਜੀ ਜੀ। ਦੋ ਹਜ਼ਾਰ ਪੰਜ ਤੋਂ ਪਹਿਲਾਂ ਦੀਆਂ ਜੀ। ਦੋ ਹਜ਼ਾਰ ਪੰਜ ਵਿੱਚ ਮੇਰੀ ਪਲੇਠੀ ਪੁਸਤਕ ਆਈ, ਉਸ ਤੋਂ ਪਹਿਲਾਂ ਮੈਗਜ਼ੀਨ ਦੇ ਵਿੱਚ ਛਪਦੀਆਂ ਰਹੀਆਂ ਜੀ।
ਦੋ ਹਜ਼ਾਰ ਪੰਜ ਤੋਂ ਪਹਿਲਾਂ। ਬਹੁਤ ਵਧੀਆ ਗੱਲ ਆ।
ਹਾਂਜੀ,
ਤੇ ਤੁਸੀਂ ਕਿੱਤੇ ਵਜੋਂ ਮਾਸਟਰ ਜੀ ਆ, ਤੇ ਆਪਣੀ ਕਿੱਥੇ ਡਿਊਟੀ ਹੈ ਜਿੱਥੇ ਤੁਸੀਂ ਪੜ੍ਹਾਉਣ ਜਾਂਦੇ ਆ?
ਬਿਲਕੁਲ ਜੀ। ਮੈਂ ਜੀ ਸਰਕਾਰੀ ਐਲੀਮੈਂਟਰੀ ਸਕੂਲ ਰਾਮਦੁਆਲੀ ਹਿੰਦੂਆਂ, ਜੋ ਕਿ ਮਜੀਠਾ ਟੂ ਦੇ ਵਿੱਚ ਪੈਂਦਾ ਜੀ, ਉਹਦੇ ਵਿੱਚ ਬਤੌਰ ਜਿਹੜਾ ਅਧਿਆਪਕ ਵਜੋਂ ਡਿਊਟੀ ਨਿਭਾ ਰਿਹਾ ਜੀ।
ਅੱਛਾ ਜੀ, ਅੱਛਾ ਜੀ, ਬਹੁਤ ਵਧੀਆ ਗੱਲ ਆ। ਅਧਿਆਪਕ ਹੋਣਾ, ਇੱਕ ਲੇਖਕ ਹੋਣਾ, ਇੱਕ ਪੰਜਾਬੀ ਨੂੰ ਤਰਜੀਹ ਦੇਣਾ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਜਦ ਉੱਥੇ ਸਕੂਲ ਵਿੱਚ ਜਾਂਦੇ ਆ, ਮਜ਼ਾਕ ਨਾ ਸਮਝਿਓ ਇਹ ਗੱਲ ਨੂੰ, ਕਿ ਉਹ ਜਦੋਂ ਤੁਸੀਂ ਲਿਖਦੇ ਆ ਤੇ ਕੀ ਜਿਹੜੀਆਂ ਮੈਡਮਾਂ ਜਾਂ ਸਰ ਹੁੰਦੇ ਤੁਹਾਡੇ ਨਾਲ, ਉਹ ਤੁਹਾਡੇ ਨਾਲ ਸੁਣਨ ਦਾ ਸਬੱਬ ਮਿਲਿਆ ਕਦੀ, ਸੁਣਾਉਣ ਦਾ ਜਾਂ ਸੁਣਨ ਦਾ ਉਹਨਾਂ ਕੋਲੋਂ?
ਹਾਂਜੀ ਹਾਂਜੀ ਜੀ, ਤਕਰੀਬਨ ਜਿੰਨੇ ਵੀ ਮੇਰੇ ਨਾਲ ਅਧਿਆਪਕ ਕੰਮ ਕਰਦੇ ਨੇ, ਸਾਰੇ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਇੱਕ ਅਧਿਆਪਕ ਹੋਣ ਦੇ ਨਾਤੇ ਅਸੀਂ ਰਾਹ ਬਗਾਏ ਆਪਾਂ ਸਿੱਧੇ ਤੌਰ 'ਤੇ ਚਾਹੇ ਅਸਿੱਧੇ ਤੌਰ 'ਤੇ ਹਰ ਇੱਕ ਅਧਿਆਪਕ ਜਿਹੜਾ ਮਾਂ ਬੋਲੀ ਦੀ ਸੇਵਾ ਕਰ ਰਿਹਾ, ਜਿਹੜਾ ਬੱਚਿਆਂ ਨੂੰ ਪੰਜਾਬੀ ਦਾ ਗਿਆਨ ਦਿੰਦਾ ਜੀ। ਅਤੇ ਉਹਨਾਂ ਦੇ ਮਨ ਵਿੱਚ ਵੀ ਸ਼ੌਂਕ ਆ, ਉਹ ਅਸੀਂ ਜਦੋਂ ਬਹਿੰਦੇ ਹਾਂ, ਕੋਈ ਸੈਮੀਨਾਰ ਹੁੰਦਾ ਜਾਂ ਕੋਈ ਫੰਕਸ਼ਨ ਪਾਰਟੀ ਹੁੰਦੀ, ਤਾਂ ਫਿਰ ਆਪਾਂ ਜ਼ਰੂਰ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ।
ਅੱਛਾ, ਇਹ ਗੱਲ ਹੈ ਕਿਰਪਾਲ ਸਿੰਘ ਜੀ ਵੇਰਕਾ, ਇੱਕ ਗੱਲ ਹੋਰ ਪੁੱਛੂੰਗਾ ਕਿ ਦੋ ਹਜ਼ਾਰ ਪੰਜ ਤੋਂ ਪਹਿਲਾਂ ਤੇ ਤੁਸੀਂ ਛਪਣ ਦੇ ਆ
ਜੀ,
ਉਦੋਂ ਤੁਹਾਡੀ ਉਮਰ ਸਮਥਿੰਗ ਵੀਹ ਤੋਂ ਪੱਚੀ ਸਾਲ ਦੀ ਹੋਏਗੀ, ਹੈ ਨਾ ਜੀ?
ਜੀ ਹਾਂਜੀ ਹਾਂਜੀ।
ਤੇ ਉਦੋਂ ਜਿਹੜੀ ਉਮਰ ਹੁੰਦੀ ਹੈ ਬੜੀ ਬੜੀ ਖਤਰਨਾਕ ਜਿਹੀ ਹੁੰਦੀ ਹੈ, ਹਨਾ?
ਹਾਂਜੀ ਹਾਂਜੀ।
ਤੇ ਉਹ ਖਤਰਨਾਕ ਉਮਰ ਦੇ ਵਿੱਚ ਕੋਈ ਵਾਕਿਆ ਵੀ ਵਾਕਿਆ ਜਿਹਦੇ ਕਰਕੇ ਲਿਖਣਾ ਸ਼ੁਰੂ ਕੀਤਾ?
ਨਹੀਂ ਜੀ, ਜ਼ਰੂਰੀ ਆਮ ਤੌਰ 'ਤੇ ਧਾਰਨਾ ਜਿਹੜੀ ਅਪਣਾਈ ਜਾਂਦੀ ਆ ਵੀ ਉਹ ਲੇਖਕ ਉਹੀ ਬਣਦਾ ਜਿਹਨੂੰ ਕੋਈ ਸੱਟ ਲੱਗਦੀ ਆ ਅਤੇ ਜਾਂ ਜਿਹਦੇ ਨਾਲ ਕੁਝ ਵਾਪਰਿਆ ਹੋਵੇ, ਪਰ ਜ਼ਰੂਰੀ ਨਹੀਂ ਇਸ ਤਰ੍ਹਾਂ ਹੁੰਦਾ।
ਆਸ਼ਿਕ ਆਸ਼ਿਕ
ਲੇਖਕ ਜਿਹੜਾ ਉਹ ਇੱਕ ਅਬਜ਼ਰਵ ਕਰਦਾ ਸਮਾਜ ਵਿੱਚ ਜੋ ਵੀ ਵਿਚਰਦਾ, ਉਹ ਸਮਾਜਿਕ ਹਾਲਾਤਾਂ ਨੂੰ ਵੀ ਆਪਣੇ ਸ਼ਬਦਾਂ ਵਿੱਚ ਢਾਲ ਲੈਂਦਾ ਜੀ। ਜ਼ਰੂਰੀ ਨਹੀਂ ਕਿ ਉਹਦੇ ਨਾਲ ਹੀ ਸਾਰਾ ਕੁਛ ਹੋਇਆ ਹੁੰਦਾ। ਜੋ ਸਮਾਜ ਵਿੱਚ ਬੁਰਾਈਆਂ ਨੇ, ਚੰਗਿਆਈਆਂ ਨੇ, ਸਾਰੇ ਵਿਸ਼ਿਆਂ ਨੂੰ ਜਿਹੜਾ ਉਹ ਕਲਮ ਦਾ ਰੂਪ ਦੇ ਦਿੰਦਾ ਜੀ।
ਅੱਛਾ, ਫਿਰ ਤੁਸੀਂ ਜੇ ਇਸ਼ਕ ਮੁਸ਼ਕ ਨਹੀਂ ਲਿਖਦੇ ਤੇ ਫਿਰ ਤੁਹਾਡੀ ਜਿਹੜੀ ਸੋਚ ਵਾ ਉਹ ਕਿਹਦੇ ਤੇ ਟਾਰਗੇਟ ਬਣਦੀ ਹੈ? ਵਾਤਾਵਰਨ ਤੇ ਬਣਦੀ ਆ, ਮਾਹੌਲ ਤੇ ਬਣਦੀ ਆ, ਕਿਹਦੇ ਤੇ ਟਾਰਗੇਟ ਰੱਖਿਆ ਹੋਇਆ ਤੁਸੀਂ ਆਪਣਾ ਮੇਨ ਜਿਹੜਾ ਲੇਖਕੀ ਦਾ?
ਨਹੀਂ ਜੀ, ਲੇਖਕ ਜਿਹੜੀ ਮੇਰੀ ਸੋਚ ਦੇ ਮੁਤਾਬਕ ਜਿਹੜਾ ਲੇਖਕ ਆ ਉਹ ਕਦੀ ਇੱਕ ਵਿਸ਼ੇ 'ਤੇ ਗੱਲ ਨਹੀਂ ਕਰਦਾ, ਉਹ ਵੱਖਰੇ ਵੱਖਰੇ ਵਿਸ਼ਿਆਂ ਨੂੰ ਜਿਹੜਾ ਉਹ ਛੂੰਹਦਾ ਰਹਿੰਦਾ ਜੀ।
ਅੱਛਾ, ਜ਼ਿਆਦਾ ਮੁਹੱਬਤ ਤੇ ਨਹੀਂ ਲਿਖਦੇ?
ਹਾਂਜੀ,
ਮੁਹੱਬਤ ਤੇ ਜ਼ਿਆਦਾ ਨਹੀਂ ਲਿਖਦੇ?
ਨਹੀਂ, ਮੁਹੱਬਤ ਇਹ ਇਹਦੀ ਉਮਰ ਦਾ ਤਕਾਜ਼ਾ ਜੀ।
ਫਿਰ ਤੁਹਾਡੀ ਉਮਰ ਤੇ ਹੁਣ ਚਲੋ ਹੋ ਗਈ ਜ਼ਿਆਦਾ, ਤੇ ਉਹ ਜਿਹੜੀ ਮੁਹੱਬਤ ਦੇ ਟਾਈਮ ਤੇ ਲਿਖਿਆ ਸੀ ਉਹ ਕੋਈ ਸੁਣਾਓ ਫਿਰ।
ਤੇ ਨਹੀਂ, ਐਸੀ ਕਿ ਮੁਹੱਬਤ ਦੇ ਟਾਈਮ 'ਤੇ ਤੇ ਨਹੀਂ ਗੱਲ ਕਹਿ ਸਕਦੇ, ਉਦੋਂ ਲਿਖੀਆਂ ਸੀ। ਵੈਸੇ ਹੀ ਉਹ ਸਮੇਂ ਦੇ ਵਿੱਚ ਕਈ ਲਿਖੀਆਂ ਨੇ ਰਚਨਾਵਾਂ, ਤੇ ਉਹਦੇ ਵਿੱਚ ਮੇਰੇ ਮੈਂ ਤੁਹਾਨੂੰ ਕੋਈ ਨਾ ਕੋਈ ਸੁਣਾ ਦਿੰਦਾ ਜੀ। ਉਹ 'ਚ ਇੱਕ ਰਚਨਾ ਜੀ, ਖੰਜਰ ਬਣ ਕੇ ਮਿਲੇ ਜਾਂ ਤਲਵਾਰ ਬਣ ਕੇ ਮਿਲੇ।
ਕਿਆ ਬਾਤ।
ਖੰਜਰ ਬਣ ਕੇ ਮਿਲੇ ਜਾਂ ਤਲਵਾਰ ਬਣ ਕੇ ਮਿਲੇ, ਬਹੁਤ ਘੱਟ ਲੋਕ ਦਿਲਦਾਰ ਬਣ ਕੇ ਮਿਲੇ। ਆਪਣਿਆਂ ਨੇ ਪਾਈਆਂ ਹਨ ਪੈਰਾਂ 'ਚ ਬੇੜੀਆਂ, ਆਪਣਿਆਂ ਨੇ ਪਾਈਆਂ ਹਨ ਪੈਰਾਂ 'ਚ ਬੇੜੀਆਂ, ਤੇ ਦੁਸ਼ਮਣ ਕਈ ਗੱਲ ਦਾ ਹਾਰ ਬਣ ਕੇ ਮਿਲੇ।
ਕਿਆ ਬਾਤ।
ਆਸ ਰੱਖੀ ਜਿਨ੍ਹਾਂ ਤੋਂ ਪਿਆਸ ਬੁਝਾਵਣ ਦੀ, ਆਸ ਰੱਖੀ ਜਿਨ੍ਹਾਂ ਤੋਂ ਪਿਆਸ ਬੁਝਾਵਣ ਦੀ, ਅਕਸਰ ਉਹ ਅੱਗ ਦਾ ਅੰਗਿਆਰ ਬਣ ਕੇ ਮਿਲੇ। ਕਦਮ ਕਦਮ ਤੇ ਜ਼ਾਲਮਾਂ ਵਟਾਇਆ ਦਿਲ, ਕਦਮ ਕਦਮ ਤੇ ਜ਼ਾਲਮਾਂ ਵਟਾਇਆ ਦਿਲ, ਮੁਹੱਬਤ ਦੇ ਪੁਜਾਰੀ ਠੇਕੇਦਾਰ ਬਣ ਕੇ ਮਿਲੇ। ਖੰਜਰ ਬਣ ਕੇ ਮਿਲੇ ਜਾਂ ਤਲਵਾਰ ਬਣ ਕੇ ਮਿਲੇ।
ਗੱਲ ਕਿਰਪਾਲ ਜੀ, ਗੱਲ ਉੱਥੇ ਹੀ ਆਉਂਦੀ ਆ ਜਿੱਥੋਂ ਸ਼ੁਰੂ ਕੀਤੀ ਸੀ, ਅੱਜ ਤੋਂ ਪੱਚੀ ਸਾਲ ਤੋਂ ਵਿੱਚ।
ਹਾਂਜੀ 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 ਹਾਂਜੀ।
ਗੱਲ ਇੱਥੇ ਮੁੱਕਦੀ ਕਿ ਇਹ ਪੁਰਾਣੀ ਗੱਲ ਆ ਵੀ ਉਹ ਮਿਲਦਿਆਂ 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 ਉਦੋਂ ਤੇ ਮੁਹੱਬਤ ਸੀ, ਪਿਆਰ ਸੀ, ਫਿਰ ਖੰਜਰ ਬਣ ਗਏ, ਫਿਰ ਤਲਵਾਰਾਂ ਬਣ ਗਈਆਂ, ਫਿਰ ਕਈ ਕੁਛ ਹੋ ਗਿਆ, ਹਨਾ। ਉਹ ਜਦੋਂ ਐਂਡ ਹੁੰਦਾ ਨਾ ਕਿਸੇ ਚੀਜ਼ ਦਾ, ਉਦੋਂ ਫਿਰ ਬੰਦਾ ਸੋਚਦਾ ਵੀ ਇਹ ਜੇ ਮੈਨੂੰ ਮਿਲੇ ਸੀ ਤੇ ਕਿਹੜਾ ਰੂਪ ਲੈ ਕੇ ਮਿਲੇ ਸੀ, ਹਨਾ।
ਹਾਂਜੀ। ਜੀ ਜੀ।
ਤੇ ਉਹਦੇ ਨਾਲੋਂ ਤੇ ਦੁਸ਼ਮਣ ਚੰਗੇ ਸੀ। ਤੁਹਾਡੇ ਸਾਰੀ ਕਵਿਤਾ ਦਾ ਨਿਚੋੜ ਹੈ ਵੀ ਉਹਦੇ ਨਾਲੋਂ ਦੁਸ਼ਮਣ ਚੰਗੇ ਸੀ, ਉਹ ਫਿਰ ਵੀ ਅਜੇ ਵੀ ਮੁਹੱਬਤ ਕਰਦੇ ਆ।
ਹਾਂਜੀ
ਜਿਹੜੇ ਪਿਆਰ ਕਰਦੇ ਸੀ ਉਹ ਤੇ ਖੰਜਰ ਹੀ ਲੈ ਕੇ ਤੁਰੇ ਫਿਰਦੇ ਰਹੇ, ਹਨਾ।
ਹਾਂਜੀ।
ਇਹੋ ਕਹਿਣ ਦਾ ਮਤਲਬ।
ਨਹੀਂ ਭਾਜੀ, ਪਤਾ ਕੀ ਗੱਲ ਹੈ ਜੀ, ਇਹ ਉਹੀ ਮੈਂ ਤੁਹਾਡੀ ਦੁਬਾਰਾ ਪਹਿਲੇ ਕਹੀ ਗੱਲ ਤੇ ਆਉਂਦਾ ਕਿ ਜ਼ਰੂਰੀ ਨਹੀਂ ਆ ਵੀ ਕੁਝ ਵਾਪਰਿਆ ਹੋਵੇ।
ਹੂੰ।
ਆਪਾਂ ਸਮਾਜਿਕ ਸਮਾਜ ਵਿੱਚ ਰਹਿੰਦੇ, ਸਾਨੂੰ ਬੜਾ ਕੁਝ ਵੇਖਣ ਨੂੰ ਸਿੱਖਣ ਨੂੰ ਮਿਲਦਾ ਤੇ ਉਹਦੇ ਮੁਤਾਬਕ ਹੀ ਆ ਜਿਹੜਾ ਇੱਕ ਲੇਖਕ ਆ ਉਹ ਆਪਣੇ ਹਾਲਾਤ ਤੇ ਜਿਹੜੇ ਉਹਨੇ ਬਿਆਨ ਕਰਨੇ ਹੀ ਕਰਨੇ ਆ ਜੀ, ਉਹ ਸਮਾਜਿਕ ਹਾਲਾਤ ਵੀ ਬਿਆਨ ਕਰ ਜਾਂਦਾ ਆਪਣੀ ਰਚਨਾ ਦੇ ਵਿੱਚ।
ਇਹ ਚਾਹੀਦਾ ਤੇ ਇਦਾਂ ਹੀ ਆ, ਸਮਾਜਿਕ ਇਹਨੂੰ ਇਸ ਵਾਤਾਵਰਨ ਨੂੰ ਚੇਂਜ ਕਰੀਏ, ਸਾਡਾ ਸਭ ਦਾ ਭਲਾ ਹੋਊਗਾ।
ਬਿਲਕੁਲ ਜੀ, ਬਿਲਕੁਲ।
ਇਹ ਬਹੁਤ ਵਧੀਆ ਗੱਲ ਆ। ਤੇ ਇਹਦੇ ਬਾਰੇ ਤੁਸੀਂ ਕੀ ਲਿਖਿਆ ਵਾ ਲੋਕਾਂ ਨੂੰ ਸੇਧ ਦੇਣ ਬਾਰੇ, ਵੀ ਜਿਹੜਾ ਤੁਸੀਂ ਕਹਿ ਸਕੋ ਵੀ ਮੈਂ ਇਹ ਵੀ ਕੁਝ ਲਿਖਿਆ?
ਹਾਂਜੀ ਜੀ, ਮੇਰੀਆਂ ਕੁਝ ਰਚਨਾਵਾਂ ਹੈਗੀਆਂ ਨੇ ਜਿਹੜੀਆਂ ਇਨਸਾਨ ਦੇ ਅੰਦਰ ਜਿਹੜੀ ਆ ਉਹ ਪੋਜ਼ੀਟਿਵਿਟੀ ਜਿਹੜੀ ਆ ਉਹ ਪੈਦਾ ਕਰਦੀਆਂ ਨੇ।
ਹਾਂ, ਜੇ ਕੋਈ ਹੈਗੀ ਯਾਦ ਤੇ ਸੁਣਾ ਦਿਓ, ਕੋਈ ਜ਼ਰੂਰੀ ਨਹੀਂ।
ਹਾਂਜੀ, ਜੇ ਤੁਸੀਂ ਇਜਾਜ਼ਤ ਦਿਓ ਤੇ ਮੈਂ ਕਿਤਾਬ ਲੈ ਸਕਦਾ ਜੀ?
ਹਾਂ, ਕਿਤਾਬ ਲੈ ਸਕਦੇ ਜਿੱਦਾਂ ਮਰਜ਼ੀ ਤੁਸੀਂ।
ਧੰਨਵਾਦ। ਹਾਂਜੀ, ਮੇਰੀ ਇੱਕ ਰਚਨਾ ਜੀ ਉਹ ਇਸ ਤਰ੍ਹਾਂ ਜੀ: ਮਿਹਨਤ ਕਸ਼ ਤਕਦੀਰਾਂ ਦੇ ਗੁਲਾਮ ਨਹੀਂ ਹੁੰਦੇ।
ਕਿਆ ਬਾਤ।
ਮਿਹਨਤ ਕਸ਼ ਤਕਦੀਰਾਂ ਦੇ ਗੁਲਾਮ ਨਹੀਂ ਹੁੰਦੇ, ਜੋ ਮਰ ਕੇ ਰਹਿਣ ਜਿਉਂਦੇ ਉਹ ਆਮ ਨਹੀਂ ਹੁੰਦੇ।
ਹੂੰ।
ਪੜ੍ਹੇ ਜਾਂਦੇ ਨੇ ਕਸੀਦੇ ਹਰ ਇੱਕ ਜ਼ਬਾਨ ਦੇ ਉੱਤੇ।
ਹੂੰ।
ਪੜ੍ਹੇ ਜਾਂਦੇ ਨੇ ਕਸੀਦੇ ਹਰ ਇੱਕ ਜ਼ੁਬਾਨ ਦੇ ਉੱਤੇ, ਹਿੰਮਤੀ ਮਹਿਫਿਲ ਵਿੱਚ ਕਦੇ ਬਦਨਾਮ ਨਹੀਂ ਹੁੰਦੇ।
ਕਿਆ ਬਾਤ, ਬਹੁਤ ਵਧੀਆ,
ਜਿਨ੍ਹਾਂ ਅੰਦਰ ਹੋਵੇ ਜਨੂੰਨ ਫਾਂਸੀ ਚੁੰਮਣ ਦਾ, ਜਿਨ੍ਹਾਂ ਅੰਦਰ ਹੋਵੇ ਜਨੂੰਨ ਫਾਂਸੀ ਚੁੰਮਣ ਦਾ, ਡਰਾਉਂਦੇ ਉਹਨਾਂ ਨੂੰ ਮੌਤ ਦੇ ਪੈਗਾਮ ਨਹੀਂ ਹੁੰਦੇ। ਮਿਹਨਤ ਕਸ਼ ਤਕਦੀਰਾਂ ਦੇ ਗੁਲਾਮ ਨਹੀਂ ਹੁੰਦੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ।
ਅੱਛਾ, ਹੁਣ ਤੁਹਾਡੇ ਕੋਲ ਇੱਕ ਸਵਾਲ ਹੋਰ ਪੁੱਛੂੰਗਾ ਵੀ ਤੁਸੀਂ ਬਾਲ ਬੱਚੇ ਵਾਲੇ ਹੋ,
ਹਾਂਜੀ ਹਾਂਜੀ।
ਤੁਹਾਡੇ ਮਾਤਾ ਪਿਤਾ, ਤੁਹਾਡਾ ਪਰਿਵਾਰ ਇਹ ਤੁਹਾਡੀ ਲੇਖਣੀ ਤੋਂ ਪਰੇਸ਼ਾਨ ਹੁੰਦਾ ਕਿ ਤੁਹਾਡਾ ਸਹਿਯੋਗ ਦਿੰਦਾ?
ਜੀ ਜੀ। ਨਹੀਂ ਜੀ, ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰੇ ਫਾਦਰ ਸਾਹਿਬ, ਮੇਰੇ ਮਦਰ ਜਿਹੜੇ ਉਹਨਾਂ ਦੀ ਸ਼ੁਰੂ ਤੋਂ ਹੀ ਮੇਰੀ ਸਪੋਰਟ ਕਰਦੇ ਰਹੇ ਨੇ ਤੇ ਮੇਰੀ ਵਾਈਫ ਉਹਨਾਂ ਨੂੰ ਸ਼ੁਰੂ ਸ਼ੁਰੂ ਦੇ ਵਿੱਚ ਮੇਰੇ ਰਚਨਾਵਾਂ ਜਿਹੜੀਆਂ ਉਹ ਸਮਝ ਨਹੀਂ ਆਉਂਦੀਆਂ ਤੇ ਪਰ ਹੌਲੀ ਹੌਲੀ ਜਿਹੜੀਆਂ ਉਹਨਾਂ ਨੂੰ ਸਮਝਣ ਲੱਗ ਪਈਆਂ ਤੇ ਉਹ ਵੀ ਇਹਦੇ ਵਿੱਚ ਆਨੰਦ ਮਹਿਸੂਸ ਕਰਦੇ ਆ ਜੀ।
ਹੂੰ। ਗੁੱਡ।
ਹਾਂਜੀ।
ਤੇ ਬੱਚੇ ਪੜ੍ਹਦੇ ਆ ਤੁਹਾਡੇ?
ਹਾਂਜੀ, ਬੱਚੇ ਪੜ੍ਹ ਰਹੇ ਆ ਜੀ।
ਗੁੱਡ।
ਤੇ ਮੰਮੀ ਡੈਡੀ ਜਿਹੜੇ ਆ ਉਹ ਤੁਹਾਡੇ ਜੌਬ ਕਰਦੇ ਕਿ ਫ੍ਰੀ ਨੇ ਅੱਜ ਕੱਲ੍ਹ?
ਮੇਰੇ ਹਾਂਜੀ, ਮੇਰੇ ਪਿਤਾ ਜੀ ਜਿਹੜੇ ਉਹ ਆਰਮੀ ਦੇ ਵਿੱਚ ਰਹੇ ਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਉਹਨਾਂ ਨੇ ਬੈਂਕ ਵਿੱਚ ਜਿਹੜੀ ਜੋਬ ਕੀਤੀ ਆ ਤੇ ਅੱਜ ਕੱਲ੍ਹ ਫਿਰ ਉਹ ਘਰੇ ਹੀ ਆਪਣੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਆ।
ਮਤਲਬ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ।
ਬਿਲਕੁਲ ਜੀ, ਵਧੀਆ ਜੀ।
ਦੇਖੋ, ਲੇਖਣੀ ਦੇ ਨਾਲ ਨਾਲ ਇੱਕ ਵਧੀਆ ਜ਼ਿੰਦਗੀ ਬਤੀਤ ਕਰਨਾ ਵੀ ਲੇਖਕ ਦਾ ਇੱਕ ਬੜਾ ਤਗੜਾ ਵੱਡਮੁੱਲਾ ਯੋਗਦਾਨ ਹੁੰਦਾ ਪਰਿਵਾਰ ਦਾ, ਸਮਾਜ ਦਾ, ਘਰ ਦਾ, ਜਿੱਥੇ ਤੁਸੀਂ ਡਿਊਟੀ ਕਰਦੇ ਹੋ ਉੱਥੋਂ ਦਾ, ਤਾਂ ਹੀ ਵਧੀਆ ਲਿਖਿਆ ਜਾ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਮਾਂ ਦਿੱਤਾ, ਸਾਡੇ ਚੈਨਲ ਨੂੰ ਸਮਾਂ ਦਿੱਤਾ, ਸਾਨੂੰ ਸਮਾਂ ਦਿੱਤਾ, ਔਰ ਤੁਹਾਡੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਸਾਨੂੰ ਰੂਬਰੂ ਕਰਾਇਆ।
ਧੰਨਵਾਦ ਜੀ।
ਤੇ ਇਹਦੇ ਨਾਲ ਹੀ ਮੈਂ ਉਮੀਦ ਕਰਦਾ ਕਿ ਅਗਲੀ ਮੁਲਾਕਾਤ ਫਿਰ ਤੁਹਾਡੀ ਵੀ ਤੁਹਾਡੇ ਨਾਲ ਵੀ ਕਰਾਂਗੇ, ਹੋਰ ਵੀ ਕਿਸੇ ਨਵੀਂ ਸ਼ਖਸੀਅਤ ਨਾਲ ਆਪਾਂ ਨਵੀਂ ਕੋਈ ਕਲਮ ਲੈ ਕੇ ਆਪ ਜੀ ਦੇ ਰੂਬਰੂ ਕਰਾਂਗੇ। ਇਹਦੇ ਨਾਲ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਰਪਾਲ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਸਾਰੀ ਸਮੁੱਚੀ ਵਤਨ ਪੰਜਾਬ ਦੀ ਦਾ ਬਹੁਤ ਬਹੁਤ ਧੰਨਵਾਦ।